ਜ਼ਮੀਨਾਂ ਉਹਨੂੰ ਲੈਂਡ ਪੂਲਿੰਗ ਸਕੀਮ ਦੀ ਆੜ ਦੇ ਵਿੱਚ ਕਿਸਾਨਾਂ ਦੇ ਗਲ ਦੇ ਉੱਤੇ ਗੋਡਾ ਰੱਖ ਕੇ ਇਹ ਜ਼ਮੀਨਾਂ ਜਬਰੀ ਹੜੱਪਣ ਦੀ ਕੋਸ਼ਿਸ਼ ਦੇ ਵਿੱਚ ਲੱਗੀ ਹੋਈ ਆ।
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ ਵੱਡਾ ਕਿਸਾਨਾਂ ਦੇ ਹੱਕ ਦੇ ਵਿੱਚ ਸਰਕਾਰ ਦੀ ਲੋਟੂ ਨੀਤੀ ਦੇ ਖਿਲਾਫ ਜਿਹੜੀ ਆ ਵੱਡਾ ਧਰਨਾ ਇੱਥੇ ਮੋਹਾਲੀ ਵਿਖੇ ਲਾਇਆ ਗਿਆ। ਪਹਿਲਾ ਧਰਨਾ ਲੁਧਿਆਣੇ ਸੀ, ਅੱਜ ਮੋਹਾਲੀ ਸੀ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਪੰਜਾਬ ਸਰਕਾਰ ਵੱਲੋਂ ਲਾਗੂ ਕੀਤੀ ਗਈ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਅੱਜ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਗਮਾਡਾ ਦੇ ਦਫ਼ਤਰ ਸਾਹਮਣੇ ਵੱਡਾ ਵਿਸ਼ਾਲ ਰੋਸ ਪ੍ਰਦਰਸ਼ਨ ਕੀਤਾ ਗਿਆ। ਮੇਰੇ ਨਾਲ ਅਹ, ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਸ਼ਮਸ਼ੇਰ ਸਿੰਘ ਪੁਰਖਾਲਵੀ ਨੇ। ਪੁਰਖਾਲਵੀ ਸਾਹਿਬ, ਕਿੱਦਾਂ ਅੱਜ ਧਰਨਾ, ਵਿਸ਼ਾਲ ਧਰਨਾ ਤੁਹਾਡੇ ਵੱਲੋਂ ਲਗਾਇਆ ਗਿਆ, ਵੱਡੀ ਗਿਣਤੀ 'ਚ ਲੋਕ ਇਕੱਠੇ ਹੋਏ ਆ, ਸੋ ਕੀ ਕਹਿਣਾ ਚਾਹੋਗੇ ਲੈਂਡ ਪੂਲਿੰਗ ਨੀਤੀ ਬਾਰੇ?
ਦੇਖੋ, ਜਿਹੜੀ ਦਿੱਲੀ ਦੇ ਆ ਧਾੜਵੀ ਮਹਿਮੂਦ ਗਜ਼ਨਵੀ ਔਰ ਅਹਿਮਦ ਸ਼ਾਹ ਅਬਦਾਲੀ ਬਣ ਕੇ ਪਹਿਲਾਂ ਇਹਨਾਂ ਨੇ ਦਿੱਲੀ ਲੁੱਟੀ, ਦਿੱਲੀ ਲੁੱਟਣ ਤੋਂ ਬਾਅਦ ਅੱਜ ਪੰਜਾਬ ਦੇ ਵਿੱਚ ਆ ਕੇ ਇੱਥੋਂ ਦੀਆਂ ਜਿਹੜੀਆਂ ਜ਼ਰਖੇਜ਼ ਜ਼ਮੀਨਾਂ ਉਹਨੂੰ ਲੈਂਡ ਪੂਲਿੰਗ ਸਕੀਮ ਦੀ ਆੜ ਦੇ ਵਿੱਚ ਕਿਸਾਨਾਂ ਦੇ ਗਲ ਦੇ ਉੱਤੇ ਗੋਡਾ ਰੱਖ ਕੇ ਇਹ ਜ਼ਮੀਨਾਂ ਜਬਰੀ ਹੜੱਪਣ ਦੀ ਕੋਸ਼ਿਸ਼ ਦੇ ਵਿੱਚ ਲੱਗੀ ਹੋਈ ਆ। ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਨੇ ਇਸ ਸਕੀਮ ਦਾ, ਇਸ ਇਹਨਾਂ ਦੀ ਲੁੱਟਣ ਵਾਲੀ ਮਨਸਾ ਦਾ ਸ਼ਰੇਆਮ ਵਿਰੋਧ ਕੀਤਾ। ਉਸੇ ਲੜੀ ਦੇ ਵਿੱਚ ਅਸੀਂ ਪਹਿਲਾਂ ਗਲਾਡਾ ਲੁਧਿਆਣਾ, ਉਸ ਤੋਂ ਬਾਅਦ ਡੀਸੀ ਲੁਧਿਆਣਾ ਦੇ ਬਾਹਰ ਧਰਨਾ ਲਾਇਆ। ਅੱਜ ਫੇਰ ਚਾਰ ਜੁਲਾਈ ਨੂੰ ਮੋਹਾਲੀ ਦੇ ਗਮਾਡਾ ਪੁੱਡਾ ਭਵਨ ਦੇ ਬਾਹਰ ਸ਼੍ਰੋਮਣੀ ਅਕਾਲੀ ਦਲ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਰਦਾਰ ਪ੍ਰਵਿੰਦਰ ਸਿੰਘ ਸੁਹਾਣਾ ਜ਼ਿਲ੍ਹਾ ਪ੍ਰਧਾਨ ਮੋਹਾਲੀ ਦੀ ਅਗਵਾਈ ਦੇ ਵਿੱਚ ਅੱਜ ਇੱਕ ਵਿਸ਼ਾਲ ਰੋਸ ਧਰਨਾ ਇਸ ਸਰਕਾਰ ਦੇ ਖਿਲਾਫ ਲਗਾਇਆ ਗਿਆ। ਔਰ ਮੈਂ ਤੁਹਾਨੂੰ ਸਪਸ਼ਟ ਕਰ ਦਿਆਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਇਸ ਗੱਲ ਲਈ ਬਜਿੱਦ ਹੈ ਕਿ ਅਸੀਂ ਪੰਜਾਬ ਨੂੰ ਉੱਜੜ ਨਹੀਂ ਦੇਣਾ, ਪੰਜਾਬ ਦੀ ਹੋਂਦ ਨੂੰ ਕਾਇਮ ਰੱਖਣਾ, ਇਹਨਾਂ ਧਾੜਵੀਆਂ ਨੂੰ ਪੰਜਾਬ ਦੇ ਵਿੱਚੋਂ ਕੱਢਣਾ। ਮੈਂ ਤੁਹਾਡੇ ਜਰੀਏ ਅੱਜ ਸਾਰੇ ਪੰਜਾਬ ਇਹ ਸੁਣਨ ਵਾਲੇ, ਦੇਖਣ ਵਾਲੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਇੱਕੋ ਇੱਕ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ, ਜਿਹੜੀ ਤੁਹਾਡੇ ਦੁੱਖਾਂ ਦਰਦਾਂ ਦੀ ਭਾਈਵਾਲ ਹੈ, ਜਿਹੜੀ ਤੁਹਾਡਾ ਭਵਿੱਖ ਵੀ ਬਚਾ ਸਕਦੀ ਹੈ, ਕਿਸਾਨੀ ਨੂੰ ਵੀ ਬਚਾ ਸਕਦੀ ਹੈ, ਮਜ਼ਦੂਰ ਨੂੰ ਵੀ ਬਚਾ ਸਕਦੀ ਹੈ, ਡਿਵੈਲਪਮੈਂਟ ਵੀ ਕਰ ਸਕਦੀ ਹੈ, ਇੱਥੇ ਦੇ ਗਰੀਬ ਗੁਰਬਿਆਂ ਦੀਆਂ ਲੋਕ ਭਲਾਈ ਸਕੀਮਾਂ ਨੂੰ ਵੀ ਸਹੀ ਮਾਇਨਿਆਂ ਦੇ ਵਿੱਚ ਸੱਚੇ ਮਨੋਂ ਲਾਗੂ ਕਰ ਸਕਦੀ ਹੈ। ਸੋ ਉਹਨਾਂ ਦੀ ਜਿਹੜੇ ਆਪਣਾ ਸਾਥ ਦਈਏ ਸ਼੍ਰੋਮਣੀ ਅਕਾਲੀ ਦਲ ਦਾ, ਔਰ ਤਕੜੇ ਹੋ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਮੁੱਖ ਮੰਤਰੀ ਬਣਾਉਣਾ। ਇਸ ਗੱਲ ਦਾ ਆਗਾਜ਼ ਪਹਿਲਾਂ ਲੁਧਿਆਣੇ ਵੀ ਹੋਇਆ ਸੀ, ਅੱਜ ਆਇਆ ਮੋਰੀ ਰੁਣ ਝੁਣ ਲਾਇਆ ਭੈਣੇ ਸਾਵਣ ਆਇਆ। ਅੱਜ ਜਿਹੜੇ ਬਾਦਲ ਗਰਜੇ ਨੇ, ਬਾਦਲ ਬਾਰਿਸ਼ ਪਈ ਹੈ, ਇਸ ਗੱਲ ਦਾ ਸੰਕੇਤ ਹੈ ਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਰਕਾਰ ਬਣਾਵਾਂਗੇ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਵਾਂਗੇ। ਅੱਜ ਵੀ ਸਾਰੇ ਇਕੱਠ ਜਿਹੜਾ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਭਾਰੀ ਗਿਣਤੀ ਦੇ ਵਿੱਚ ਇਕੱਠ ਹੋਇਆ, ਇਸ ਗੱਲ ਦਾ ਪ੍ਰਤੱਖ ਪ੍ਰਮਾਣ ਹੈ।
ਪੁਰਖਾਲਵੀ, ਲੱਗਦਾ ਤੁਹਾਨੂੰ ਜਿਹੜੇ ਲੋਕ ਅੱਜ ਇਕੱਠ 'ਚ ਇਕੱਠੇ ਹੋਏ ਨੇ ਦੋ ਹਜ਼ਾਰ ਸਤਾਈ 'ਚ ਤੁਹਾਡਾ ਸਾਥ ਦੇਣਗੇ?
ਉਹ ਮਹਾਰਾਜ ਜੀ, ਤੁਸੀਂ ਦੇਖਦੇ ਜਾਓ, ਆਗੇ ਆਗੇ ਦੇਖੋ ਹੋਤਾ ਹੈ ਕਿਆ। ਇਹ ਤਾਂ ਉਹ ਮਰਜੀਵੜਿਆਂ ਦੀ ਪਾਰਟੀ ਹੈ। ਕਹਿੰਦਾ ਕਹਿੰਦਾ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਬਹੁਤ ਸਾਰੀਆਂ ਜਿਹੜੀਆਂ ਤਾਕਤਾਂ ਅੱਜ ਲੱਗੀਆਂ ਹੋਈਆਂ ਨੇ। ਇਸ ਗੱਲ ਦੀ ਸ਼੍ਰੋਮਣੀ ਅਕਾਲੀ ਦਲ ਨੂੰ ਪਰਵਾਹ ਨਹੀਂ, ਕਿਉਂਕਿ ਸਾਡੇ ਜਿਹੜੇ ਸਾਰੇ ਜਿਹੜੇ ਨੌਜਵਾਨ ਵਰਗ, ਚਾਹੇ ਬਜ਼ੁਰਗ ਨੇ, ਚਾਹੇ ਜਵਾਨ ਨੇ, ਚਾਹੇ ਮੁੰਡੇ ਨੇ, ਕੁੜੀਆਂ ਨੇ, ਬੀਬੀਆਂ ਨੇ, ਬੱਚੇ ਨੇ, ਉਹ ਦਿਲੋਂ ਮੁਹੱਬਤ ਕਰਦੇ ਆ ਸ਼੍ਰੋਮਣੀ ਅਕਾਲੀ ਦਲ ਨੂੰ। ਇਹ ਤਾਂ ਸਮੇਂ ਦੀ ਗੱਲ ਹੈ ਔਰ ਇਹਨਾਂ ਨੇ ਭੁਲੇਖਿਆਂ ਦੇ ਵਿੱਚ ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਇੱਕ ਵਾਰ ਜਿਹੜਾ ਮੂਰਖ ਬਣਾ ਲਿਆ ਜਾਂ ਉਹਨਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕਰ ਲਿਆ, ਪਰ ਬਾਰ-ਬਾਰ ਲੋਕ, ਕਿਉਂਕਿ ਕਾਠ ਦੀ ਹਾਂਡੀ ਇੱਕੇ ਵਾਰ ਚੜ੍ਹਦੀ।
ਪੁਰਖਾਲਵੀ ਜੀ, ਅਮਨ ਅਰੋੜਾ ਜੀ ਦਾ ਬਿਆਨ ਹੈ ਕਿ ਇਹ ਜਿਹੜੀ ਲੈਂਡ ਪੂਲਿੰਗ ਨੀਤੀ ਹੈ, ਉਹਦਾ ਰੋਡ ਮੈਪ ਤੁਹਾਡੀ ਸਰਕਾਰ ਵੇਲੇ ਤਿਆਰ ਕੀਤਾ ਗਿਆ।
ਮੈਂ ਦੱਸ ਦਿਆਂ ਤੁਹਾਨੂੰ, ਲੈਂਡ ਪੂਲਿੰਗ ਪਾਲਿਸੀ ਬਾਰੇ ਸਪਸ਼ਟ ਕਰਦੇ ਹਾਂ। ਇਹ ਜਿਹੜੀ ਸਕੀਮ ਹੈ, ਇਹ ਗਵਰਨਮੈਂਟ ਆਫ ਇੰਡੀਆ ਦੀ ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਕਾਨੂੰਨ ਬਣਿਆ ਸ਼੍ਰੋਮਣੀ ਅਕਾਲੀ, ਮਤਲਬ ਇਹ ਗਵਰਨਮੈਂਟ ਆਫ ਇੰਡੀਆ the scheme ਹੈ, ਲੇਕਿਨ ਜਿਹੜੀ ਹੁਣ ਲਾਗੂ ਕੀਤੀ ਜਾ ਰਹੀ ਹੈ, ਇਹ ਲੈਂਡ ਪੂਲਿੰਗ ਸਕੀਮ ਦੀ ਆੜ ਦੇ ਵਿੱਚ ਲੈਂਡ ਲੂਟਿੰਗ ਜਿਹੜਾ ਪੁੱਡਾ ਐਕਟ ਉੱਨੀ ਸੌ ਪਚਾਨਵੇਂ ਉਹਦੇ ਤਹਿਤ ਕੀਤੀ ਜਾ ਰਹੀ ਹੈ, ਜਿਹਦੇ ਨਾਲ ਮੈਂ ਤੁਹਾਨੂੰ ਸਪਸ਼ਟ ਕਰ ਦਿਆਂ ਕਿ ਕਿਸਾਨਾਂ ਦੇ ਪੱਲੇ ਕੱਖ ਨਹੀਂ ਪਾਉਣਾ। ਇਹਨਾਂ ਨੇ ਤਾਂ ਸਿਰਫ ਤੇ ਸਿਰਫ ਆਪਣੀਆਂ ਰੋਟੀਆਂ ਸੇਕਣੀਆਂ, ਪੰਜਾਬ ਦੇ ਵਿੱਚੋਂ ਪੈਸਾ ਇਕੱਠਾ ਕਰਕੇ ਲੁੱਟ ਕੇ ਦਿੱਲੀ ਵੜ ਜਾਣਾ। ਪਰ ਅੱਜ ਤੁਹਾਡੇ ਚੈਨਲ ਤਾਂ ਹੀ ਦੱਸ ਦਿੰਦਾ ਕਿ ਅਸੀਂ ਤਾਂ ਲੰਡਨ ਤੱਕ ਜਾ ਕੇ ਜਿਹੜਾ ਸ਼ਹੀਦ ਊਧਮ ਸਿੰਘ ਨੇ ਵੀ ਉੱਥੇ ਜਨਰਲ ਡਾਇਰ ਨੂੰ ਪਾਰ ਬੁਲਾਤਾ ਸੀ, ਤੁਸੀਂ ਤਾਂ ਕਿਹੜੇ ਬਾਗ ਦੀ ਮੂਲੀ ਹੋ?
ਇਹ ਸੀ ਮੇਰੇ ਨਾਲ ਸ਼ਮਸ਼ੇਰ ਸਿੰਘ ਪੁਰਖਾਲਵੀ, ਜਿਹਨਾਂ ਦਾ ਕਹਿਣਾ ਹੈ ਕਿ ਦੋ ਹਜ਼ਾਰ ਸਤਾਈ ਵਿੱਚ ਸੁਖਬੀਰ ਸਿੰਘ ਬਾਦਲ ਪ੍ਰਧਾਨ ਮੰਤਰੀ, ਮੁੱਖ ਮੰਤਰੀ ਬਣਨਗੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ। ਸੋ ਤੁਸੀਂ ਵੇਖ ਸਕਦੇ ਹੋ ਪਿੱਛੇ ਭਾਰੀ ਇਕੱਠ ਅੱਜ ਗਮਾਡਾ ਦੇ ਦਫ਼ਤਰ ਸਾਹਮਣੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਸ਼ਾਲ ਧਰਨਾ ਲਗਾਇਆ ਗਿਆ ਲੈਂਡ ਪੂਲਿੰਗ ਨੀਤੀ ਦੇ ਖਿਲਾਫ। ਤੁਸੀਂ ਵੇਖ ਸਕਦੇ ਹੋ ਵਿਸ਼ਾਲ ਇਕੱਠ ਕੀਤਾ ਗਿਆ। ਅਕਾਲੀ ਦਲ ਦੇ ਵਰਕਰ ਸੁਖਬੀਰ ਬਾਦਲ ਸਾਹਿਬ ਉਹ ਆਪ ਇੱਥੇ ਐਲਾਨ ਕਰਕੇ ਗਏ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਮੁਕੰਮਲ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣ ਕੇ। ਮੇਰੇ ਨਾਲ ਯੂਥ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਝਿੰਜਰ ਜੀ ਨੇ। ਝਿੰਜਰ ਸਾਹਿਬ, ਕੀ ਕਹਿਣਾ ਚਾਹੋਗੇ, ਲੈਂਡ ਪੂਲਿੰਗ ਨੀਤੀ ਦੇ ਖਿਲਾਫ ਤੁਹਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ, ਵੱਡਾ ਧਰਨਾ ਦਿੱਤਾ ਗਿਆ?
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ ਵੱਡਾ ਕਿਸਾਨਾਂ ਦੇ ਹੱਕ ਦੇ ਵਿੱਚ ਸਰਕਾਰ ਦੀ ਲੋਟੂ ਨੀਤੀ ਦੇ ਖਿਲਾਫ ਜਿਹੜੀ ਆ ਵੱਡਾ ਧਰਨਾ ਇੱਥੇ ਮੋਹਾਲੀ ਵਿਖੇ ਲਾਇਆ ਗਿਆ। ਪਹਿਲਾ ਧਰਨਾ ਲੁਧਿਆਣੇ ਸੀ, ਅੱਜ ਮੋਹਾਲੀ ਸੀ। ਇੱਕ ਚੇਤਾਵਨੀ ਸਰਕਾਰ ਨੂੰ ਦਿੱਤੀ ਗਈ ਹੈ ਕਿ ਜੇ ਤੁਸੀਂ ਆਪਣੇ ਇਹ ਲੋਟੂ ਫੈਸਲੇ, ਕਿਸਾਨਾਂ ਦੀਆਂ ਜ਼ਮੀਨਾਂ ਦੱਬਣ ਵਾਲੇ ਫੈਸਲੇ ਵਾਪਸ ਨਾ ਲਏ, ਤਾਂ ਇਹਦੇ ਜਿਹੜੇ ਅੰਜਾਮ ਨੇ ਬਹੁਤ ਵੱਡੇ ਭੁਗਤਣੇ ਪੈਣਗੇ, ਕਿਉਂਕਿ ਕਿਸਾਨ ਦੀ ਜ਼ਮੀਨ ਦੱਬਣੀ ਇੰਨੀ ਸੁਖਾਲੀ ਨਹੀਂ, ਕਿਸਾਨ ਮਰਨ ਮਰਾਉਣ ਤੱਕ ਜਾਏਗਾ। ਇੰਨਾ ਸੁਖਾਲਾ ਨਹੀਂ ਵੀ ਤੁਸੀਂ ਏਸੀ ਦੇ ਵਿੱਚ ਬੈਠ ਕੇ ਕਾਪੀ ਪੈਨ ਚੱਕ ਕੇ ਇੱਕ ਸਕੀਮ ਬਣਾ ਕੇ ਕਿ ਇੰਨੇ ਹਜ਼ਾਰ ਏਕੜ ਐਕਵਾਇਰ ਕਰਾਂਗੇ, ਇੰਨੇ ਹਜ਼ਾਰ ਕਰੋੜ ਦਾ ਲੋਨ ਲਵਾਂਗੇ ਤੇ ਇੰਨੇ ਹਜ਼ਾਰ ਏਕੜ ਵਿੱਚੋਂ ਖਾ ਕੇ ਦਿੱਲੀ ਪਾਰ ਜਾਵਾਂਗੇ। ਇੰਨਾ ਸੁਖਾਲਾ ਨਹੀਂ। ਇੱਥੇ ਵਿੱਚ ਵੱਜਣਗੇ ਅਗਲੇ ਹਿੱਕਾਂ ਦੇ ਵਿੱਚ ਆ ਕੇ, ਤੇ ਐਮਐਲਏ ਤੇ ਮੰਤਰੀਆਂ ਨੂੰ ਪਿੰਡਾਂ ਦੇ ਵਿੱਚ ਜੂਝ ਨਹੀਂ ਬਣਨ ਦੇਣਾ। ਤੁਸੀਂ ਜ਼ਮੀਨ ਦੀ ਗੱਲ ਕਰਦੇ ਹੋ।
ਅਮਨ ਅਰੋੜਾ ਜੀ ਦਾ ਬਿਆਨ ਹੈ ਕਿ ਇਸ ਲੈਂਡ ਪੂਲਿੰਗ ਨੀਤੀ ਦੀ ਜੋ ਰੋਡ ਮੈਪ ਹੈ, ਤੁਹਾਡੀ ਸਰਕਾਰ ਵੇਲੇ ਤਿਆਰ ਕੀਤਾ ਗਿਆ।
ਮੇਰੇ ਵੀਰ, ਜੇ ਚੰਡੀਗੜ੍ਹ ਮੋਹਾਲੀ ਦੇ ਨੇੜੇ ਕੋਈ ਥੋੜੀ ਬਹੁਤੇ ਏਰੀਆ ਲੈਂਡ ਪੂਲਿੰਗ ਹੁੰਦੀ ਸੀ ਵੀ ਸੌ ਏਕੜ ਕਰ ਲਿਆ, ਦੋ ਸੌ ਏਕੜ ਕਰ ਲਿਆ, ਉਹਨੂੰ ਡਿਵੈਲਪ ਕਰ ਲਿਆ, ਫਿਰ ਅੱਗੇ ਚਲੇ ਗਏ। ਪੰਜਾਹ ਸੱਠ ਹਜ਼ਾਰ ਏਕੜ ਦਾ ਤਾਂ ਚਾਲੀ ਹਜ਼ਾਰ ਏਕੜ ਦਾ ਚੰਡੀਗੜ੍ਹ ਐਕਵਾਇਰ ਹੋਇਆ ਸੀ, ਜਦੋਂ ਚੰਡੀਗੜ੍ਹ ਐਡਾ ਸ਼ਹਿਰ ਵਸਾਇਆ ਸੀ, ਉਹ ਹੁਣ ਤੱਕ ਜ਼ਮੀਨ ਵਾਲੇ ਵਿੱਚ ਪੂ- ਪੂਰੀ ਉਹ ਨਹੀਂ ਹੋਈ ਹੈਗੀ। ਸੋ ਕਹਿਣ ਦਾ ਮਤਲਬ ਇਹ ਹੈ ਕਿ ਇਹ ਫਰਕ ਹੈ। ਤੁਸੀਂ ਗੱਲਾਂ ਕਰਦੇ ਹੋ ਸ਼੍ਰੋਮਣੀ ਅਕਾਲੀ ਦਲ ਸਰਕਾਰ ਦੀਆਂ ਤੇ ਉਹਦਾ ਫਰਕ ਤਾਂ ਦੇਖੋ ਨਾ ਕਿੰਨਾ। ਹੁਣ ਅਰਬਨ ਸਟੇਟ ਮੋਹਾਲੀ ਦਾ ਚੱਲ ਜਾਏਗਾ, ਹੁਣ ਤੁਸੀਂ ਬਰਨਾਲੇ 'ਚ ਬਣਾਉਂਦੇ ਫਿਰ ਉੱਥੇ ਕਿਹੜਾ ਅਰਬਨ ਸਟੇਟ ਚੱਲੇਗਾ ਹਾਲੇ? ਸੋ ਇਹ ਇਹ ਜਿਹੜੀ ਆ ਬੜੀ ਕਹਿਣ ਦਾ ਮਤਲਬ ਹੈ ਕਿ ਇੱਕ ਧੋਖਾ ਦੇਣ ਵਾਲੀ ਸਕੀਮ ਹੈ। ਇੱਕ ਪੰਜਾਹ ਸੱਠ ਹਜ਼ਾਰ ਏਕੜ ਕਿਤੇ ਸੁਖਾਲਾ, ਕਿਤੇ ਤੀਹ ਸਾਲ ਨਹੀਂ ਮਤਲਬ ਉਹ ਐਡਾ ਡਿਵੈਲਪ ਹੁੰਦਾ, ਤੇ ਇਹਨਾਂ ਕੋਲ ਤਾਂ ਹੈ ਹੀ ਅਠਾਰਾਂ ਮਹੀਨੇ ਨੇ। ਇਹਨਾਂ ਦਾ ਕੰਮ ਸਿਰਫ ਲੈਂਡ ਪੂਲਿੰਗ ਰਾਹੀਂ ਸਕੀਮ ਅਕਵਾਇਰ ਕਰ, ਜ਼ਮੀਨ ਅਕਵਾਇਰ ਕਰਕੇ ਅੱਠ ਦਸ ਹਜ਼ਾਰ ਪੰਦਰਾਂ ਹਜ਼ਾਰ ਕਰੋੜ ਦਾ ਲੋਨ ਲੈ ਕੇ ਪਾਰ ਜਾਣਾ।
ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਕਿਸੇ ਦੀ ਜ਼ਮੀਨ ਕੋਈ ਐਕਵਾਇਰ ਨਹੀਂ ਕੀਤੀ ਜਾਏਗੀ, ਅਫਵਾਹਾਂ ਨੇ ਆਪੋਜੀਸ਼ਨ ਪਾਰਟੀਆਂ।
ਉਹ ਵਿੱਚ ਕਿਉਂ ਲਿਖਿਆ ਹੋਇਆ ਕਿ ਜਿਹੜਾ ਜ਼ਮੀਨ ਨਹੀਂ ਦੇਗਾ ਉਹ ਜ਼ਮੀਨ ਤੇ ਖੇਤੀ ਕਰ ਸਕਦਾ, ਹੋਰ ਕਿਸੇ ਚੀਜ਼ ਦੀ ਉਹਨੂੰ ਸੀਐਲਯੂ ਕੋਈ ਪਰਮਿਸ਼ਨ ਨਹੀਂ ਮਿਲੇਗੀ? ਉਹ ਹੋਰ ਕੀ ਆ? ਉਹ ਉਹ ਛੁੰਛਣਾ। ਉਹ ਇਹ ਭਗਵੰਤ ਮਾਨ ਦੇ ਸਾਰੇ ਕੱਲਾ ਕੱਲਾ ਬੱਚਾ ਬੱਚਾ ਵਾਕਬ ਹੈ ਕਿ ਸੌ ਦਾ ਸੌ ਬਨਾੜੇ ਝੂਠ ਬੋਲਦਾ, ਪਤੰਦਰ ਨੜਿੰਨਵੇਂ ਵੀ ਨਹੀਂ ਬੋਲਦਾ, ਸੌ ਹੀ ਝੂਠ ਬੋਲਦਾ।
ਜੀ ਸਾਹਿਬ, ਲੱਗਦਾ ਹੈ ਜਿਹੜੇ ਅੱਜ ਲੋਕ ਇੱਥੇ ਇਕੱਠੇ ਹੋਏ ਨੇ ਉਹ ਦੋ ਹਜ਼ਾਰ ਸਤਾਈ ਤੁਹਾਡਾ ਸਾਥ ਦੇਣਗੇ ਕਿ ਜੋ ਲੁਧਿਆਣਾ ਜਿਮਨੀ ਚੋਣ ਚ ਹਾਲ ਹੋਇਆ, ਲੱਗਦਾ ਕਿ ਵੀ ਦੋ ਹਜ਼ਾਰ ਸਤਾਈ ਤੁਹਾਡੀ ਸਰਕਾਰ ਬਣੂਗੀ?
ਮੇਰੇ ਵੀਰ, ਅਕਾਲੀ ਦਲ ਦਾ ਪੰਜ- ਇੱਕ ਸੌ ਪੰਜ ਸਾਲਾ ਇਤਿਹਾਸ ਪੜ੍ਹੀ। ਸਰਕਾਰਾਂ ਸਰਕੂਰਾਂ ਤਾਂ ਪੰਦਰਾਂ ਸਾਲ ਹੀ ਬਣਾਈਆਂ ਨੇ। ਪਚਾਸੀ ਸਾਲ ਜਿਨ੍ਹਾਂ ਨੇ ਪੰਜਾਬ ਦੇ ਵੱਲ ਮੈਲੀ ਅੱਖ ਨਾਲ ਦੇਖਿਆ ਨਾ, ਉਹਦੀ ਹਿੱਕ 'ਚ ਹੀ ਵੱਜੇ ਅਸੀਂ।
ਸੋ ਇਹ ਸੀ ਮੇਰੇ ਨਾਲ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ, ਦਾ ਕਹਿਣਾ ਹੈ ਕਿ ਦੋ ਹਜ਼ਾਰ ਸਤਾਈ ਚ ਮੁਕੰਮਲ ਤੌਰ ਤੇ ਅ, ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣਨਗੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Mohali.